अच्छा जिन्ना ने हुणे हुणे ड्रामा ਕੀਤਾ ਸੀ ਮੈਂ ਉਹਨਾਂ ਨੂੰ ਇੱਕ ਗੱਲ ਦੱਸ ਦਿਆਂ ਅਸੀਂ ਵੀ ਪਹਿਲਾਂ ਇਹੀ ਕਰਦੇ ਰਹੇ ਆ ਇਹ ਕਰਕੇ ਹੀ ਮੈਂ ਬੰਬੇ ਗਿਆ ਬੰਬੇ ਕਰ ਕਰਾ ਕੇ ਕੁਝ ਫਿਰ ਵਾਪਸ ਆਇਆ ਤਾਂ ਹੁਣ ਤੁਸੀਂ ਸਮਝ ਲਓ ਜੋ ਅਸੀਂ ਕਰ ਰਹੇ ਆ ਤੁਸੀਂ ਵੀ ਕਰਨਾ ਹੈ ਕਿ ਜਿਹੜੇ ਜਿਹੜਿਆਂ ਨੇ ਡਰਾਮਾ ਕੀਤਾ ਉਹ ਸਾਡੇ ਆਲਾ ਕੰਮ ਕਰਨਾ ਪੈਣਾ ਤੁਹਾਨੂੰ ਤਾਂ ਧਿਆਨ ਨਾਲ ਸੁਣ ਲਿਓ ਜੇ ਹੁਣ ਗੱਲ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬੀਬੀ ਜੀ ਦੀ ਬੀਬੀ ਇੰਦਰਜੀਤ ਕੌਰ ਜੀ ਦੀ ਕਿਸੇ ਦੇ ਵੀ ਬੱਚੇ ਦੀ ਪਰਫਾਰਮੈਂਸ ਹੋਵੇ ਅਸੀਂ ਸਕੂਲਾਂ 'ਚ ਜਾਂਦੇ ਆ ਸਾਰੇ ਹੀ ਜਾਂਦੇ ਆ ਆਪਣੇ ਬੱਚਿਆਂ ਲਈ ਤਾਂ ਮਾਪੇ ਪਾਪ ਦੀਆਂ ਅੱਖਾਂ 'ਚ ਚਮਕ ਆ ਜਾਂਦੀ ਹੈ ਪੁੱਤ ਤੇ ਜਦੋਂ ਤੁਸੀਂ ਇੱਥੇ ਖੜ ਕੇ ਪਰਫਾਰਮ ਕਰ ਰਹੇ ਸੀ ਤਾਂ ਬੀਬੀ ਜੀ ਦੀਆਂ ਅੱਖਾਂ 'ਚ ਚਮਕ ਆਈ ਹੋਈ ਸੀ ਜਿਵੇਂ ਉਹਨਾਂ ਦੇ ਆਪ ਦੇ ਬੱਚੇ ਬਹੁਤ ਵੱਡੀ ਗੱਲ ਹੁੰਦੀ ਆ ਬੱਚੇ ਬੱਚਾ ਆਪ ਦੇ ਭਰਾ ਦੇ ਬੱਚੇ ਨੂੰ ਆਪ ਦਾ ਬੱਚਾ ਨਹੀਂ ਬਣਾਉਂਦਾ ਇਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਕੈਨੂ ਨਹੀਂ ਦਿਲੋਂ ਆਪਣਾਇਆ ਹੋਇਆ ਦਿਲੋਂ ਹੁਣ ਉਹਨੇ ਕਰਕੇ ਸਹੀ ਇੱਕ ਤੁਹਾਡੇ ਨਾਲ ਪਾਣੀ ਤੇ ਮੈਂ ਤੇ ਬੀਬੀ ਜੀ ਹੱਸਣ ਲੱਗ ਗਏ ਸੀ ਕਰਨਲ ਸਾਹਿਬ ਪਾਣੀ ਤੇ ਕਰਦੇ ਕਰਦੇ ਸੀਚੇ ਵਾਲ ਤੇ ਬਾਰੇ ਬਾਰੇ ਮੈਨੂੰ ਬੀਬੀ ਜੀ ਦੱਸਣ ਲੱਗੇ ਆਂਦੇ 2004 ਚ ਇੱਥੇ ਅਸੀਂ ਉਹਨਾਂ ਨੂੰ ਅਵਾਰਡ ਵੀ ਦਿੱਤਾ ਸੀ ਮੈਂ ਕਿਹਾ ਬੀਬੀ ਜੀ ਤੁਸੀਂ ਸਹੀ ਕੀਤਾ ਸੀ ਕੁਮਰ ਸਾਹਿਬ ਹਰਿਆਂ ਦੀ ਪਾਰਟੀ ਨੇ ਗੜਬੜ ਕਰਤੀ ਹੁੰਦਾ ਸਹੀ ਸੀ ਇਹਨਾਂ ਦੀ ਪਾਰਟੀ ਨੇ ਲਾਤਾ ਉਹਨਾਂ ਨੂੰ ਦੂਜੇ ਪਾਸੇ ਖੈਰ ਸਾਨੂੰ ਇੱਕ ਬੰਦਾ ਸਰਕਾਰੀ ਚਾਹੀਦਾ ਹੁੰਦਾ ਜਦ ਕਿ ਸਾਡੇ ਵਰਗੇ ਨੇ ਪਰ ਅਸੀਂ ਕੋਈ ਨਾ ਕੋਈ ਬੰਦਾ ਭਾਲਦੇ ਹੁਣੇ ਜਿਹਨੂੰ ਕਹਿ ਸਕੀਏ ਕੁਛ ਬੱਚੇ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਬਾਲੀਆਂ ਗੱਲਾਂ ਤੁਹਾਡੇ ਨਾਲ ਨਾ ਕਰਕੇ ਕਰਨਲ ਸਾਹਿਬ ਨੇ ਬਹੁਤ ਕਹਿਤੀਆਂ ਐ ਇੱਥੇ ਹੁਣੇ ਖੜਕੇ ਤੁਸੀਂ ਕਿਹਾ ਸੀ ਨਾ 2055 ਪਾਣੀ ਨਹੀਂ ਹੋਣਾ ਮੈਂ ਤੁਹਾਨੂੰ ਬੇਟਾ ਕਹਿੰਦਾ ਜਿਵੇਂ ਆਪਾਂ ਚੱਲ ਰਹੇ ਆ 15 ਸਾਲ ਬਾਅਦ ਪਾਣੀ ਨਹੀਂ ਹੋਣਾ ਮੈਂ ਮਹਾਰਾਸ਼ਟਰ ਵਿੱਚ ਰਿਹਾ ਐ ਮੱਧ ਪ੍ਰਦੇਸ਼ ਮਹਾਰਾਸ਼ਟਰ ਬਹੁਤ ਸਾਰੇ ਪ੍ਰਦੇਸ਼ ਨੇ ਜਿੱਥੇ ਬੰਦਾ ਜਬੂੜੀ ਉਹਦੀ ਮਦਰ ਜਾਂ ਫਾਦਰ ਪਿਤਾ ਜਾਂ ਮਾਤਾ ਇੱਕ ਬਾਲਟੀ ਪਾਣੀ ਦੀ ਲੈਣ ਲਈ ਇੱਕ ਇੱਕ ਰਾਤ ਲਾਈਨ ਚ ਲੱਗ ਕੇ ਖੜਦੇ ਨੇ ਇਹ ਹੋੜੇ ਸਾਡੇ ਦੇਸ਼ ਤੇ ਸਾਡੇ ਵੀ ਹੋ ਜਾਣਾ ਜੇ ਅਸੀਂ ਨਾ ਸੁਧਰੇ ਔਰ ਸਭ ਤੋਂ ਪਹਿਲਾਂ ਸੁਧਰਨ ਦਾ ਤਰੀਕਾ ਕਿਸੇ ਹੋਰ ਨੂੰ ਸੁਧਾਰ ਕੇ ਨਹੀਂ ਹੁੰਦਾ ਆਪਣੇ ਆਪ ਨੂੰ ਸੁਧਾਰ ਕੇ ਹੁੰਦਾ ਹੈ ਸੋ ਆਪਾਂ ਸੁਧਰਨਾ ਪਹਿਲਾਂ ਮੇਰੇ ਨਾਲ ਆਇਆ ਮੁੰਡਾ ਹੈਪੀ ਇਹ ਫਿਲਮਾਂ ਵਿੱਚ ਬਣਾਉਂਦਾ ਅਸਿਸਟੈਂਟ ਹੈ ਮੇਰਾ ਮੈਨੂੰ ਪੁੱਛਣ ਲੱਗ ਗਿਆ ਪਾਣੀ ਆ ਦਾ ਪਾਣੀ ਬਾਰੇ ਗੱਲ ਚੱਲ ਪਈ ਤਾਂ ਮੈਂ ਕਿਹਾ ਡੇਢ ਅਰਬ ਲੀਟਰ ਪਾਣੀ ਹਰ ਰੋਜ਼ ਕੱਲੀ ਇੰਡਸਟਰੀ ਕੱਢਦੀ ਐ ਇੰਡਸਟਰੀ ਆਂਦਾ ਜੀ ਐਨਾ ਹੁਣ ਤੁਸੀਂ ਵੀ ਅੰਦਾਜ਼ਾ ਲਾ ਲਓ ਲੀਟਰ ਆ ਜਿਹੜੀ ਆਪਾਂ ਬੋਤਲ ਪੀਂਦੀ ਐ 1 ਲੀਟਰ ਦੀ ਹੁੰਦੀ ਐ 1.5 ਅਰਬ ਲੀਟਰ ਐਨਾ ਪਾਣੀ ਇੰਡਸਟਰੀ ਕੱਢਦੀ ਐ ਤੇ ਜਿਹੜਾ ਮੋਟਰਾਂ ਹੀ ਲਾਉਂਦੇ ਆਪਾਂ ਖੇਤਾਂ ਨੂੰ ਉਹ ਅਖੜਾ ਤੇ ਜਿਹੜਾ ਨਹਾਉਣੇ ਆ ਓਲਾ ਕਰਾ ਤਾਂ ਮੈਨੂੰ ਦੱਸੋ ਕੋਈ ਚੀਜ਼ ਆਪਾਂ ਕੱਟੀ ਜਾ ਰਹੇ ਆਂ ਤੇ ਪਾਵਾਂਗੇ ਨਹੀਂ ਤਾਂ ਇਹ ਖਤਮ ਹੋਊਗੀ ਪੁੱਤ ਆ ਤੁਸੀਂ ਪਾਣੀ ਦੀ ਬੋਤਲ ਲਿਆਉਣੇ ਐ ਪੀਨੇ ਹੋ ਕਿ ਬਾਅਦ ਚ ਆਪਣੇ ਆਂ ਭਰ ਜਾਂਦੀ ਐ ਨਹੀਂ ਭਰਦੀ ਨਾ ਤਾਂ ਇਹ ਜਿਹੜਾ ਪਾਣੀ ਕੁਦਰਤ ਨੇ ਸਾਨੂੰ ਦਿੱਤਾ ਇਹ ਅਮੋਕ ਨਹੀਂਗਾ ਇਹ ਕੋਈ ਅਜੇ ਹੀ ਚੀਜ਼ ਨਹੀਂ ਜੋ ਅਮੁੱਖ ਹੋਵੇ ਇਹ ਮੁੱਕ ਜੂਗਾ ਤਾਂ ਤੁਹਾਡਾ ਫਰਜ਼ ਕੀ ਪੈਂਦਾ ਹੈ ਕਿ ਤੁਸੀਂ ਕਿਉਂਕਿ ਬੱਚਿਆਂ ਦਾ ਕਿਹਾ ਮਾਪੇ ਤੇ ਵੀ ਕਿਸੇ ਆਮ ਸ਼ਹਿਰੀ ਤੇ ਵੀ ਸਭ ਤੋਂ ਜ਼ਿਆਦਾ ਅਸਰ ਪਾਉਂਦਾ ਹੈ ਤਾਂ ਤੁਸੀਂ ਹਰੇਕ ਉਸ ਬੰਦੇ ਨੂੰ ਕਹਿਣਾ ਜੋ ਪਾਣੀ ਦੀ ਵੇਸਟੇਜ ਕਰੇ ਜੋ ਪਾਣੀ ਨੂੰ ਬਿਨਾ ਮਤਲਬ ਡੋਲੇ ਕਿਤੇ ਵੀ ਕੋਈ ਟੂਟੀ ਚੱਲਦੀ ਵੇਖੋ ਕੋਈ ਬੰਦਾ ਤੁਹਾਨੂੰ ਲੱਗੇ ਨਾਈ ਜਾਂਦਾ ਤਾਂ ਉਹਦਾ ਦਰਵਾਜ਼ਾ ਖੜਕੜਾ ਦਿਓ ਜੇ ਕਹਿੰਦੇ ਬੱਸ ਕਰੋ ਨਿਕਲਿਆ ਬਾਹਰ ਅਸੀਂ ਵੀ ਨਹਾਉਣਾ ਹੈ ਕੋਰੀ ਅਗਲੀ ਜਨਰੇਸ਼ਨ ਨੇ ਵੀ ਨਹਾਉਣਾ ਹੈ ਕੀ ਉਹ ਨਹਾਉਣ ਜੋਗਾ ਰਹੂਗਾ ਇੱਕ ਬਾਲਟੀ ਨਾਲ ਆ ਗਰਮੀ ਦੇ ਦਿਨ ਨੇ ਇੰਨਾ ਦਿਨਾਂ ਚ ਇੱਕ ਬਾਲਟੀ ਲੈ ਕੇ ਬੇਟਾ ਮਹਾਰਾਸ਼ਟਰ ਦੇ ਵਿੱਚ ਇੱਕ ਜਗ੍ਹਾ ਹੈ ਵਿਧਰ ਉਸ ਜਗ੍ਹਾ ਤੇ ਇੱਕ ਬਾਲਟੀ ਲੈ ਕੇ ਸਾਰਾ ਪਰਿਵਾਰ ਪਾਣੀ ਪੀਂਦਾ ਵੀ ਹੈ ਸਬਜ਼ੀਆਂ ਵੀ ਬੰਦੀਆਂ ਨੇ ਤੇ ਹੁਣ ਤੁਸੀਂ ਸੋਚ ਲਓ ਨਾ ਵੇਖੀ ਹੋਣੀ ਐ ਇਹ ਹਾਲ ਹੈ ਇਹ ਜਿਹੜਾ ਸਾਡੇ ਬੰਦੇ ਇਸ ਕੰਮ ਤੇ ਲੱਗੇ ਹੋਏ ਨੇ ਤੁਸੀਂ ਸ਼ਰਮ ਦਿਓ ਜੇ ਉਹਨਾਂ ਨੂੰ ਇੱਕ ਥੋੜੇ ਜੁੱਗੀ ਕੁੜੀ ਨੇ ਯੂਐਨਓ ਚ ਖੜ ਕੇ ਕੁਛ ਬੋਲਿਆ ਸੀ ਤਾਂ ਦੁਨੀਆ ਹਿੱਲ ਗਈ ਸੀ ਕਿਉਂਕਿ ਬੱਚੇ ਦੀ ਆਵਾਜ਼ ਰੱਬ ਵਰਗੀ ਹੁੰਦੀ ਹੈ ਤੇ ਜਦੋਂ ਰੱਬ ਕਹਿੰਦਾ ਤਾਂ ਇਨਸਾਨਾਂ ਤੇ ਅਸਰ ਹੁੰਦਾ ਹੈ ਦੱਸਿਓ ਜੇ ਉਹਨਾਂ ਨੂੰ ਕਿ ਜਿਹੜਾ ਬੰਦਾ ਜਿਉ ਰਿਹਾ ਹੈ ਕੀ ਆਪਦੇ ਬੱਚਿਆਂ ਲਈ ਉਹੋ ਜੀ ਜ਼ਿੰਦਗੀ ਉਹੋ ਜੀ ਦੁਨੀਆ ਛੱਡ ਕੇ ਜਾ ਰਿਹਾ ਹੈ ਜੇ ਨਹੀਂ ਜਾ ਰਿਹਾ ਤਉ ਦੋਸ਼ੀ ਹੈ ਔਰ ਉਹ ਦੋਸ਼ੀ ਕੋਈ ਵੀ ਹੋ ਸਕਦਾ ਹੈ ਕਰਨਲ ਸਾਹਿਬ ਨੇ ਸਰਕਾਰ ਤੇ ਬਹੁਤ ਜ਼ਿਕਰ ਕੀਤੇ ਤੁਹਾਡੇ ਨਾਲ ਮੈਂ ਬਾਹਲੇ ਜ਼ਿਕਰ ਨਹੀਂ ਕਰਨੇ ਪਰ ਮੈਂ ਸਰਕਾਰ ਤੋਂ ਲੈ ਕੇ ਬੱਚਿਆਂ ਤੱਕ ਕੋਈ ਬੰਦਾ ਧਿਆਨ ਨਹੀਂ ਰੱਖੜਿਆ ਔਰ ਕੁਦਰਤ ਦੀ ਸਭ ਤੋਂ ਅਮੁੱਲ ਅਗਰ ਕੋਈ ਦੇ ਨਾ ਮਨੋਖ ਨੂੰ ਤਉ ਪਾਣੀ ਹੈ ਜੇ ਪਾਣੀ ਨਾ ਰਿਆ ਜ਼ਿੰਦਗੀ ਨਹੀਂ ਰਹਿਣੀ ਤੁਸੀਂ ਪੜਿਆ ਹੋਣਾ ਆਪਾਂ ਗਰੇਆਂ ਤੇ ਜਾਣੇ ਆ ਮੰਗਲ ਗਰੇ ਫਲਾਨਾ ਗਰੇ ਜ਼ਿੰਦਗੀ ਹੈ ਜਾਂ ਨਹੀਂ ਹੈ ਕੀਵੇਂ ਨੇ ਬੇਟਾ ਉੱਥੇ ਕਿ ਪਾਣੀ ਹੈ ਜਾਂ ਨਹੀਂ ਹੈ ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ ਔਰ ਸਾਡੇ ਤਾਂ ਹੋਰ ਮਸਲਾ ਵੀ ਹੈ ਕਿ ਪਾਣੀ ਤਾਂ ਘਟ ਹੀ ਰਾਇਆ ਤੇ ਜਿਹੜਾ ਬੱਚਿਆ ਉਹ ਕਾਲਾ ਹੈ ਜ਼ਹਿਰੀਲਾ ਕੈਮੀਕਲ ਪੈ ਗਏ ਨੇ ਉਹਦੇ ਜੇ ਪੀ ਲੋਂ ਬਿਮਾਰ ਹੋ ਜੂਗੇ ਕੈਂਸਰ ਸਰਸਸ ਕਾਲਾ ਪੀ ਲਿਆ 70 ਕਿਸਮ ਦੀਆਂ ਬਿਮਾਰੀਆਂ ਆ ਗਈਆਂ ਇਹ ਕੀ ਦੀ ਲੈਣਾ ਬੇਟਾ ਤੁਸੀਂ ਨਹੀਂ ਵੇਖਿਆ ਮੈਂ ਵੇਖਿਆ ਤੇ ਮੈਂ ਇਥੋਂ ਵੱਡਿਆਣੇ ਵੀ ਵੇਖਿਆ ਕਿ ਨਲਕੇ ਔਰ ਨਲਕਿਉਂ ਤੋਂ ਪਹਿਲਾਂ ਖੂ ਪਾਣੀ ਕੱਟੀ ਦਾ ਸੀ ਤੇ ਪੀ ਲੈਦਾ ਸੀ ਕਿ ਹੁਣ ਨਲਕੇ ਤੁਹਾਨੂੰ ਤਾਂ ਪਤਾ ਹੀ ਨਹੀਂ ਹੁਣਾ ਨਲਕਾ ਇੱਥੇ ਤੁਸੀਂ ਵਖਾਇਆ ਸਟੇਜ ਤੇ ਉਹਨੂੰ ਨਲਕਾ ਕਹਿੰਦੇ ਐ ਅੱਜ ਅਸੀਂ ਬਾਹਰ ਜਾਣੇ ਆ ਨਾ ਪੁੱਤ ਕੈਨੇਡਾ ਕੈਨੇਡਾ ਜਿੱਕੋ ਜੀ ਚੰਗੀ ਲੱਗਦੀ ਐ ਮੈਨੂੰ ਬਾਕੀਆਂ ਚੀਜ਼ਾਂ ਦੇ ਮੁਕਾਬਲੇ ਉੱਥੇ ਤੁਸੀਂ ਟੂਟੀ ਖੋਲੋ ਚਾਹੇ ਜੀ ਦੇ ਨਾਲ ਨਹਾਉਦੇ ਹੋਵੋ ਤੇ ਪਾਣੀ ਪੀ ਲਓ ਅਸੀਂ ਪੀ ਸਕਦੇ ਆ ਔਰ ਜੇ ਨਹੀਂ ਪੀ ਰਹੇ ਔਰ ਜਿਹੜਾ ਬੋਤਲ ਜੀ ਲਾ ਲੈਨੇ ਆ ਜਿਹਨੂੰ ਅਸੀਂ ਕਹਿੰਨੇ ਆ ਆਰੋ ਸਿਸਟਮ ਲਾ ਲਿਆ ਉਹ ਫੋਕਾ ਹੋ ਜਾਂਦਾ ਪੁੱਤ ਪਾਣੀ ਫੋਕਾ ਜਿਹਦੇ ਨਾਲ ਗੋਡੇ ਦੁਖਦੇ ਆ ਹੱਡ ਦੁਖਦੇ ਥੋਡੇ ਆ ਜ਼ਿੰਦਗੀ ਦੇ ਰਹੇ ਆ ਅਸੀਂ ਜ਼ਿੰਦਗੀ ਦੀ ਸਭ ਤੋਂ ਅਮੁੱਲਿਆ ਮਹੱਤਵਪੂਰਨ ਸਭ ਤੋਂ ਜ਼ਰੂਰੀ ਛੇ ਉਹ ਪਾਣੀ ਐ ਤੇ ਪਾਣੀ ਗੰਦਾ ਕਰਤਾ ਕਲਾਨਤ ਹੈ ਜੇ ਸਰਕਾਰਾਂ ਚਲਾਉਣ ਵਾਲਿਆਂ ਦੇ ਲਾਨਤ ਹੋ ਬੰਦਿਆਂ ਦੇ ਜਿਨ੍ਹਾਂ ਨੇ ਦੁਨੀਆ ਚਲਾਈ ਹੈ ਕਿ ਸਭ ਤੋਂ ਜ਼ਰੂਰੀ ਸ਼ੈ ਹੀ ਖਰਾਬ ਕਰਤੀ ਔਰ ਥੋੜਾ ਇਹ ਜਾਨਣਾ ਕਿਉਂ ਜ਼ਰੂਰੀ ਹੈ ਇਹ ਬੜਾ ਵਧੀਆ ਉਪਰਾਲਾ ਪਿੰਗਲਵਾੜੇ ਦਾ ਜਾਂ ਬੀਬਾ ਜੀ ਦਾ ਇਹ ਸਭ ਤੋਂ ਵਧੀਆ ਉਪਰਾਲਾ ਕਿਉਂ ਹੈ ਪੁੱਤ ਜੇ ਤੁਹਾਨੂੰ ਪਤਾ ਲੱਗੂ ਤਾਂ ਤੁਸੀਂ ਅੱਗੇ ਲਈ ਸੋਚੂਗੇ ਪਰ ਦੁੱਖ ਦੀ ਗੱਲ ਇਹ ਹੈ ਕਿ ਥੋੜੇ ਵੱਡੇ ਹੋਣ ਤੱਕ ਪਾਣੀ ਰਹਿਣ ਤਾਂ ਦੇਈਏ ਇਹ ਸਰਕਾਰਾਂ ਸਰਕਾਰ ਨੂੰ ਆਰ-ਵਾਰ ਕਿਉਂ ਕੋਸਿਆ ਜਾਂਦਾ ਹੈ ਕਿਉਂਕਿ ਸਰਕਾਰ ਸਭ ਤੋਂ ਉੱਤੇ ਬੈਠੀ ਹੁੰਦੀ ਆ ਸਭ ਤੋਂ ਉੱਤਲੇ ਬੰਦੇ ਦਾ ਸਭ ਤੋਂ ਪਹਿਲਾ ਫਰਜ਼ ਹੁੰਦਾ ਹੈ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਦੀ ਹੁੰਦੀ ਹੈ ਇਸ ਕਰਕੇ ਅਸੀਂ ਸਰਕਾਰ ਆਣੇ ਆ ਪੁੱਤ ਆ ਕਿਤੇ ਮੁੱਖ ਮੰਤਰੀ ਤੁਹਾਨੂੰ ਦੱਸ ਜੇ ਨਾ ਵੈਸੇ ਤਾਂ ਦੇਸੀ ਜਾਂਦਾ ਹੁੰਦਾ ਪਰ ਬੋਲਣ ਨਹੀਂ ਦਿੰਦਾ ਹੁੰਦਾ ਦੂਜਿਆਂ ਨੂੰ ਪਰ ਜੇ ਕਿਤੇ ਤੁਹਾਨੂੰ ਬੋਲਣ ਦਾ ਮੌਕਾ ਮਿਲ ਗਿਆ ਤਾਂ ਉਹ ਨੂੰ ਇੱਕ ਪੁੱਛਿਓ ਜੇ ਕਿ ਮੁੱਖ ਮੰਤਰੀ ਸਾਹਿਬ ਜੋ ਤੁਸੀਂ 5 ਸਾਲ ਪਹਿਲਾਂ ਪਾਣੀ ਬਾਰੇ ਕਹਿੰਦੇ ਹੁੰਦੇ ਸੀ ਕੀ ਹੁਣ ਵੀ ਪਾਣੀ ਬਾਰੇ ਉਵੇਂ ਹੀ ਸੋਚਦੇ ਹੋ ਬੱਸ ਇੰਨੀ ਗੱਲ ਪੁੱਛ ਲਿਓ ਜੇ ਪੁੱਤ ਇੱਕ ਬੱਚੇ ਦੇ ਪੁੱਛੇ ਦਾ ਬਹੁਤ ਅਸਰ ਹੁੰਦਾ ਹੈ ਕਿਉਂਕਿ ਮੈਂ ਜਿਵੇਂ ਪਹਿਲਾਂ ਕਿਹਾ ਬੱਚੇ ਦੇ ਵਿੱਚ ਰੱਬ ਬੋਲਦਾ ਜਦੋਂ ਬੱਚਾ ਪੈਦਾ ਹੁੰਦਾ ਨਾ ਬੇਟਾ ਉਹ ਰੱਬ ਦਾ ਰੂਪ ਹੁੰਦਾ ਔਰ ਜਿਵੇਂ ਜਿਵੇਂ ਦੁਨੀਆ ਉਹਦੇ ਵਿੱਚ ਫਿੱਚਰਦਾ ਜਾਂਦਾ ਔਰ ਸ਼ੈਤਾਨ ਨਾਲ ਵਾਦਾ ਜਾਂਦਾ ਤਾਂ ਸਾਡੇ ਜ਼ਿਆਦਾ ਹਾਂਜੀ ਬੋਲਦਾ ਜੀ ਤਾਂ ਹੀ ਤਾਂ ਮੈਂ ਕਹਿ ਇਨਾਂ ਚ ਇਨਾਂ ਨੂੰ ਹੀ ਕਹਿ ਰਹੇ ਹਾਂ ਇਹਨਾਂ ਦਾ ਕਿ ਆਈ ਸੁਣ ਲੈਣ ਆ ਐਮਐਲਏ ਸਾਹਿਬ ਨੂੰ ਤਾਂ ਅਸੀਂ ਸੁਣਾ ਦੇਾਂਗੇ ਪਰ ਗੱਲ ਇਹ ਇਹਨਾਂ ਦੀ ਵੀ ਨਹੀਂ ਅੱਗੇ ਸੁਣੀ ਜਾਂਦੀ ਹੈ ਇਕੱਲਾ ਬਰਗਾੜੀ ਨੂੰ ਲੈ ਕੇ ਬੋਲ ਰਹੇ ਹੋਣਾ ਸੀ ਅੱਜ ਕਹਿ ਦੇਣਾ ਪਾਣੀ ਨੂੰ ਲੈ ਕੇ ਵੀ ਬੋਲਿਓ ਜੀ ਇਹ ਜ਼ਰੂਰੀ ਆ ਬੱਚੇ ਕੋਈ ਵੀ ਰਿਪ੍ਰেজੈਂਟੇਟਿਵ ਆਵੇ ਕੋਈ ਵੀ ਰਿਪ੍ਰেজੈਂਟੇਟਿਵ ਚਾਹੇ ਉਹ ਐਮ.ਐਲ.ਏ ਹੋਵੇ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਐਮ.ਪੀ ਹੋਵੇ ਮੈਂਬਰ ਆਫ ਪਾਰਲੀਮੈਂਟ ਜਾਂ ਕੋਈ ਮਨਿਸਟਰ ਚੀਫ ਮਨਿਸਟਰ ਜਾਂ ਕੋਈ ਹੋਰ ਉਹਨੂੰ ਤੁਸੀਂ ਪੁੱਛਣਾ ਜ਼ਰੂਰ ਹੈ ਕਿ ਸਾਡੇ ਲਈ ਸਭ ਤੋਂ ਜ਼ਰੂਰੀ ਸ਼ੈ ਪਾਣੀ ਹੈ ਕੀ ਸਾਡੇ ਲਈ ਤੁਸੀਂ ਉਹ ਪਾਣੀ ਬਾਕੀ ਰਹਿਣ ਦੇ ਰਹੇ ਹੋ ਜਾਂ ਸਾਫ਼ ਪਾਣੀ ਰਹਿਣ ਦੇ ਰਹੇ ਹੋ ਜੇ ਨਹੀਂ ਤਾਂ ਇਹ ਦੱਸੋ ਤੁਸੀਂ ਪੰਜਾਬ ਨੂੰ ਜਾਂ ਦੇਸ਼ ਨੂੰ ਚਲਾ ਕੇਵੇਂ ਰਹੇ ਹੋ ਸਿਰਫ ਇੰਨੀ ਗੱਲ ਪੁੱਛ ਲਿਓ ਜੇ ਕਿਉਂਕਿ ਸ਼ਾਇਦ ਸਾਡੇ ਕਿਆਂ ਦਾ ਸਾਡੇ ਪੁੱਛਿਆਂ ਦਾ ਜਵਾਬ ਨਹੀਂ ਦਿੰਦੇ ਥੋਡੇ ਪੁੱਛਿਆਂ ਦਾ ਹੀ ਲੈ ਦੇਣ ਸ਼ਾਇਦ ਸ਼ਾਇਦ ਔਰੇ ਯਾਦ ਰੱਖਿਓ ਜੇ ਬੇਟਾ ਥੋਡੇ ਚੋ ਹੀ ਪੜਿਆਂ ਨੇ ਬੜਾ ਕੁਝ ਬੰਨਣਾ ਹੈ ਜਦੋਂ ਕਿਤੇ ਬਣ ਜੋ ਜਿਵੇਂ ਅਸੀਂ ਫਿਲਮਾਂ ਲਿਖਦੇ ਆ ਨਾ ਤਾਂ ਅਸੀਂ ਆਨੇ ਹੁੰਦੇ ਜਿਹੜਾ ਪਹਿਲਾ ਥਾਟ ਹੈ ਜਿਹੜਾ ਕਹਾਣੀ ਬਾਰੇ ਪਹਿਲਾ ਦਿਮਾਗ ਚ ਗੱਲ ਫੁਰੀ ਹੈ ਅਗਰ ਉਹ ਰਹਿ ਜੇ ਤਾਂ ਸਮਝੋ ਉਹ ਕਹਾਣੀ ਉਹ ਫਿਲਮ ਬਾਤ ਵਧੀਆ ਇਸੇ ਤਰ੍ਹਾਂ ਜੋ ਤੁਹਾਡੇ ਦਿਮਾਗ 'ਚ ਅੱਜ ਗੱਲ ਇਹ ਕੁਛ ਬੰਨ ਤੋਂ ਬਾਅਦ ਵੀ ਰਹਿ ਗਈ ਤਾਂ ਸਮਝੋ ਜੇ ਤੁਸੀਂ ਇਸ ਦੁਨੀਆ ਲਈ ਪ੍ਰੋਪਰਲੀ ਸਰਵ ਕਰ ਰਹੇ ਹੋ ਨਹੀਂ ਤਾਂ ਤੁਸੀਂ ਬੇਟਾ ਉਵੇਂ ਹੀ ਹੋ ਜੂਗੇ ਜਿਵੇਂ ਅੱਜ ਦੇ ਹੁਕਮਰਾਨ ਹੋਏ ਬੈਠੇ ਨੇ ਤਾਂ ਬੱਚਿਓ ਜੇ ਖੁਦ ਨੂੰ ਸੁਧਾਰਿਓ ਜੇ ਔਰ ਆਪ ਦੇ ਵੱਡਿਆਂ ਨੂੰ ਜਿੱਥੇ ਕੋਈ ਪਾਣੀ ਦੀ ਬਰਬਾਦੀ ਕਰੇ ਜਾਂ ਪਾਣੀ ਨੂੰ ਗੰਦਾ ਕਰੇ ਉਹਨੂੰ ਰੋਕਿਓ ਜੇ ਜ਼ਰੂਰ ਇਹ ਤੁਸੀਂ ਵਾਅਦਾ ਕਰਦੇ ਹੋ ਹੱਥ ਚੱਕ ਕੇ ਕਹੋ ਜ਼ਰਾ ਉਹ ਪਿਛਲਿਆਂ ਨੂੰ ਨਹੀਂ ਸੁਣਦਾ ਤੁਨੂੰ ਤਾਂ ਇਹ ਰੋਕਣਾ ਬੱਚੇ ਕੋਈ ਗਲਤ ਕਰੇ ਰੋਕ ਕੇ ਕਿ ਨਹੀਂ ਪਾਣੀ ਤਾਂ ਇਹ ਹੀ ਜਾਊਗਾ ਤਾਂ ਉਹਨੂੰ ਹੱਥ ਫੜ ਕੇ ਕਹਿਣਾ ਹੈ ਕਿ ਬੰਦਾ ਬਣ ਇਹ ਸਾਡੀ ਨਹੀਂ ਸਾਥੋਂ ਬਾਅਦ ਦੀਆਂ ਜਨਰੇਸ਼ਨਾਂ ਨੂੰ ਵੀ ਚਾਹੀਦਾ ਹੈ ਪਾਣੀ ਚਲੋ ਮੈਂ ਲੱਗਾ ਬਹੁਤ ਗੱਲਾਂ ਕਰ ਲੀਆਂ ਕਈਆਂ ਨੂੰ ਤਾਂ ਭੁੱਖ ਵੀ ਲੱਗੀ ਹੈ ਕੁਝ ਕੁ ਬੱਚਿਆਂ ਨੇ ਤਾਂ ਖਾ ਲਿਆ ਸੋ ਸਾਰੇ ਖਾਸਕੋ ਮੈਂ ਆਪਦੀਆਂ ਗੱਲਾਂ ਨੂੰ ਰੋਕਦਾ ਇੱਥੇ ਬਾਕੀ ਵੀ ਬੋਲ ਸਕਣ ਆ ਕੇ ਥੈਂਕ ਯੂ ਐਂਡ ਮਿਹਰਬਾਨੀ ਤੁਹਾਡੇ ਡਰਾਮੇ ਵੇਖ ਕੇ ਤੇ ਤੁਹਾਡੇ ਹੱਲ ਖੜਿਆ ਹੋਇਆ ਇੱਕ ਬੱਚੇ ਨੇ ਗਾਇਆ ਬਹੁਤ ਸੋਹਣਾ ਸੱਚ ਗਾਇਆ ਬੱਚੇ ਨੇ ਉਹਨੇ ਆਪਣਾ ਪਟਕਾ ਸੀ ਉਹਨਾਂ ਨੇ ਬਹੁਤ ਅੱਛਾ ਗਾਇਆ ਉਹਨੂੰ ਸਿੱਖਣਾ ਲੈ ਜਾਵੇ ਮੇਰੀ ਇੰਨੀ ਕੋ ਨੂੰ ਬੇਨਤੀ ਹੈ ਹੋਰ ਸੰਗੀਤ ਨੂੰ ਸਿੱਖੇ ਬਹੁਤ ਅੱਛਾ ਉਗਾਉਂਦਾ ਹੈ ਥੈਂਕ ਯੂ ਬੀਬੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ